ਅੱਜ ਦੋ ਸੌ ਸੱਠ ਦਿਨ ਹੋ ਗਏ ਨੇ ਭਾਈ ਗੁਰਜੀਤ ਸਿੰਘ ਖਾਲਸਾ ਉਹ ਉੱਪਰ ਟਾਵਰ ਤੇ ਚੜ੍ਹ ਕੇ ਸੰਘਰਸ਼ ਕਰ ਰਹੇ ਨੇ ਕਿ ਸਾਰੇ ਧਰਮ ਗ੍ਰੰਥਾਂ ਦੀ ਬੇਅਦਬੀ ਕਰਨ ਵਾਲੇ ਜਿਹੜੇ ਦੁਸ਼ਟ ਲੋਕ ਨੇ, ਉਹਨਾਂ ਦੇ ਵਾਸਤੇ ਸਖਤ ਸਜ਼ਾ ਦਾ ਕਾਨੂੰਨ ਜਿਹੜਾ ਉਹ ਬਣਾਇਆ ਜਾਏ। ਪਰ ਪੰਜਾਬ ਸਰਕਾਰ ਨੂੰ ਜੋ ਹੁਣ ਤੱਕ ਕਰਨਾ ਬਣਦਾ ਸੀ, ਉਹ ਨਹੀਂ ਕੀਤਾ ਗਿਆ। ਅੱਜ ਮੁੱਖ ਮੰਤਰੀ ਸਾਹਿਬ ਦੇ ਨਾਲ ਇੱਕ ਮੁਲਾਕਾਤ ਦਾ ਪ੍ਰੋਗਰਾਮ ਬਣਿਆ ਹੈ। ਅਸੀਂ ਜਾ ਰਹੇ ਹਾਂ ਇੱਕ ਡੈਲੀਗੇਸ਼ਨ ਦੇ ਰੂਪ ਦੇ ਵਿੱਚ। ਪਰ ਹੁਣ ਭਾਈ ਗੁਰਜੀਤ ਸਿੰਘ ਦੀ ਜਿਹੜੀ ਸਿਹਤ ਆ, ਬਿਲਕੁਲ ਹੀ ਸਿਰੇ ਤੇ ਲੱਗੀ ਹੋਈ ਹੈ। ਉਹਨਾਂ ਦੀ ਪਲਸ ਜਿਹੜੀ ਹੈ ਤਰਤਾਲੀ ਤੇ ਚੱਲਦੀ ਪਈ ਹੈ। ਬੀਪੀ ਜਿਹੜਾ ਵਾ ਢਾਈ ਸੌ ਦੇ ਆਸ-ਪਾਸ ਉੱਪਰਲਾ ਤੇ ਥੱਲੜਾ ਜਿਹੜਾ ਵਾ ਸਵਾ ਸੌ ਦੇ ਆਸ-ਪਾਸ ਚੱਲਦਾ ਪਿਆ ਤੇ ਟਾਈਫਾਇਡ ਦੇ ਨਾਲ ਉਹ ਪੀੜਤ ਨੇ, ਭਾਰੀ ਦਰਦਾਂ ਤੇ ਬੁਖਾਰ ਤੇ ਪਤਾ ਨਹੀਂ ਕੀ ਕੁਛ ਹੈ। ਤੇ ਅਸੀਂ ਹੁਣ ਮੁੱਖ ਮੰਤਰੀ ਸਾਹਿਬ ਦੇ ਉੱਤੇ ਇੱਕ ਡਿਸੀਜਨ ਹੈ ਕਿ ਉਹਨਾਂ ਨੇ ਇਸ ਟਾਵਰ ਨੂੰ ਟਾਵਰ ਆਫ ਫੇਥ ਬਣਾਉਣਾ ਹੈ ਕਿ ਜਾਂ ਇਹਨੂੰ ਚਾਰ ਸੌ ਫੁੱਟ ਉੱਚਾ ਡੈਥ ਬੈੱਡ ਬਣਾਉਣਾ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਟੀਮ ਦੇ ਉੱਤੇ ਨਿਰਭਰ ਹੈ, ਅਰਵਿੰਦ ਕੇਜਰੀਵਾਲ ਸਾਹਿਬ ਤੇ ਨਿਰਭਰ ਹੈ ਕਿ ਉਹ ਕੀ ਚਾਹੁੰਦੇ ਨੇ। ਇੱਕ ਆਮ ਘਰ ਦਾ ਮੁੰਡਾ ਤੜਫ ਤੜਫ ਕੇ ਮਰ ਜਾਏ ਉੱਤੇ, ਤੁਹਾਡਾ ਹਰਾ ਪੈਨ ਚੱਲਣ ਦੇ ਉਡੀਕ ਦੇ ਵਿੱਚ ਹੀ ਉਹ ਮਰ ਜਾਏ। ਬਸ ਅਸੀਂ ਤਾਂ ਇਹ ਫੈਸਲਾ ਹੁਣ ਤੁਹਾਡੇ ਤੇ ਛੱਡਿਆ। ਅਸੀਂ ਮਿਲਣ ਆ ਰਹੇ ਹਾਂ, ਉਮੀਦ ਹੈ ਕਿ ਤੁਸੀਂ ਸਾਨੂੰ ਖਾਲੀ ਨਹੀਂ ਮੋੜੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।